ਇਹ ਮਸਲਾ ਇਹ ਹੈ ਜੀ, ਈਐਸਆਈ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਐਸਐਮਓ ਸਾਹਿਬ ਹੈਗੇ ਆ, ਡਾਕਟਰ ਸੁਨੀਲ ਭਗਤ ਜੀ, ਉਹਨਾਂ ਦੇ ਨਾਲ ਬਹੁਤ ਹੀ ਇੱਕ ਅਣਸੁਖਾਵੀਂ ਘਟਨਾ ਵਾਪਰੀ ਹੈ। ਉਹਦੇ ਵਿੱਚ ਕੀ ਹੁੰਦਾ ਆ, ਹਸਪੀਟਲ ਇੱਕ ਪੇਸ਼ੈਂਟ ਆਂਦਾ ਆ ਤੇ ਹਸਪੀਟਲ ਦਾ ਸਿਸਟਮ ਬੰਦ ਹੋਣ ਕਰਕੇ ਓਪੀਡੀ ਦਾ ਪਰਚੀ ਨਹੀਂ ਕੱਟ ਹੋ ਰਹੀ ਸੀ, ਤੇ ਉਹ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸਾਰੇ ਹਸਪੀਟਲ ਦੇ ਵਿੱਚ ਹੱਲਾ ਕਰਦਾ ਆ, ਤੇ ਉਹ ਹੱਲਾ ਕਰਕੇ ਉਹਨਾਂ ਦੇ ਰੂਮ ਦੇ ਵਿੱਚ ਪਹੁੰਚਦਾ ਆ ਤੇ ਉਹਨਾਂ ਨੂੰ ਵੀ ਪਰੇਸ਼ਾਨ ਕਰਦਾ ਵੀ ਤੁਸੀਂ ਇਹ ਹਸਪੀਟਲ ਦਾ ਸਿਸਟਮ ਬੰਦ ਹੈ, ਤੁਸੀਂ ਰਿਸਪੌਂਸੀਬਲ ਹੈ। ਤੇ ਉਹਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਸਮਝਾਉਣ ਦੀ, ਕਾਫੀ ਉਹਨਾਂ ਨਾਲ ਬਹਿਸ ਹੋਈ ਉਹਨਾਂ ਦੀ, ਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਕੀ, ਉਹ ਕਲੈਪਸ ਕਰ ਜਾਂਦੇ ਆ, ਕਲੈਪਸ ਕਰਕੇ ਗਿਰ ਜਾਂਦੇ ਆ, ਤੇ ਉਹਨਾਂ ਦੀ ਹਾਲਤ ਇਸ ਟਾਈਮ ਤੇ ਬਹੁਤ ਹੀ ਕ੍ਰਿਟੀਕਲ ਹੈ, ਵੈਂਟੀਲੇਟਰ ਤੇ ਆ। ਤੇ ਇਹ ਘਟਨਾ ਜਿਹੜੀ ਹੈਗੀ ਆ, ਇਹ ਸਾਡੀ ਜਿਹੜੀ ਪੀਸੀਐਮਐਸ ਐਸੋਸੀਏਸ਼ਨ ਨੇ ਆ ਉਹਦਾ ਉਹਨੇ ਜਾਣਿਆ ਇਹਦੇ ਬਾਰੇ, ਤੇ ਇਹਦੇ ਵਿੱਚ ਪਾਇਆ ਗਿਆ ਵੀ ਜਿਹੜੀ ਹਸਪੀਟਲ ਦੇ ਵਿੱਚ ਸਿਕਿਉਰਿਟੀ ਆ ਉਹ ਕਾਫੀ ਕੰਪਰੋਮਾਈਜ਼ ਹੈਗੀ ਆ, ਸਿਕਿਉਰਿਟੀ ਕਈ ਜਗ੍ਹਾ ਹੈ ਹੀ ਨਹੀਂ ਆ। ਤੇ ਕੋਈ ਵੀ ਤੁਹਾਡੇ ਐਸਐਮਓ ਦੇ ਰੂਮ ਦੇ ਵਿੱਚ, ਕਿਉਂਕਿ ਕਾਫੀ ਵੱਡੀ ਪੋਸਟ ਹੈਗੀ ਆ, ਕੋਈ ਵੀ ਰੂਮ ਦੇ ਵਿੱਚ ਜਾ ਸਕਦਾ ਹੈ। ਜਿਹੜੀ ਮੈਡੀਕਲ ਅਫਸਰ ਉਹ ਵੀ ਕਲਾਸ ਵਨ ਆਫੀਸਰ ਆ, ਉਹਨਾਂ ਦੇ ਰੂਮ ਦੇ ਵਿੱਚ ਕੋਈ ਵੀ ਜਾ ਕੇ ਉਹਨਾਂ ਨਾਲ ਕੋਈ ਹੱਥੋਂ ਪਾਈ ਕਰ ਸਕਦਾ ਆ, ਕੋਈ ਧੱਕਾ ਮੁੱਕੀ ਕਰ ਸਕਦਾ ਆ। ਤੇ ਅਸੀਂ ਆਮ ਦੇਖਦੇ ਆ ਵੀ ਕਿੰਨੀ ਜ਼ਿਆਦਾ ਭੀੜ ਹੁੰਦੀ ਆ ਸਿਵਲ ਹਸਪੀਟਲ ਦੇ ਵਿੱਚ। ਤੇ ਉਹਦੇ ਬਾਰੇ ਸਾਡੀ ਐਸੋਸੀਏਸ਼ਨ ਨੇ ਮੰਗ ਕੀਤੀ ਸੀ ਵੀ ਚੌਵੀ ਆਰ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ ਹਸਪੀਟਲ ਦੇ ਵਿੱਚ। ਉਹਦੇ ਵਿਸ਼ੇ ਦੇ ਵਿੱਚ ਜਿਹੜੀ ਸਟ੍ਰਾਈਕ ਸੀ ਸਾਡੀ ਕੱਲ੍ਹ, ਜਿਹੜੀ ਹੈਲਥ ਮਿਨਿਸਟਰ ਨਾਲ ਗੱਲ ਹੋਈ ਆ, ਉਹਨੇ ਸਾਡੀਆਂ ਮੰਗਾਂ ਜਿਹੜੀਆਂ ਸਿਕਿਉਰਿਟੀ ਦੀਆਂ ਮੰਗ ਲਈਆਂ ਆ, ਤੇ ਉਹਦੇ ਕਰਕੇ ਅੱਜ ਦੋ ਘੰਟੇ ਸਾਡੀ ਸਟ੍ਰਾਈਕ ਸੀ ਅੱਠ ਤੋਂ ਲੈ ਕੇ ਦਸ ਵਜੇ ਤੱਕ। ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਦੇ ਹਾਂ। ਤੇ ਸਾਡੀ ਕੱਲ੍ਹ ਜਿਹੜੇ ਐਸਐਸਪੀ ਸਾਡੇ Nawanshahr ਦੇ ਹੈਗੇ ਆ, ਉਹਨਾਂ ਦੇ ਨਾਲ ਗੱਲ ਹੋਈ ਸੀ ਤੇ ਉਹਨੇ ਸਾਡੀ ਸਪੋਰਟ ਕੀਤੀ ਹੈਗੀ ਆ। ਉਹ ਕਹਿੰਦੇ ਵੀ ਸਾਡੀ ਚੌਵੀ ਆਰ ਸਿਕਿਉਰਿਟੀ ਦਾ ਪ੍ਰਬੰਧ ਕਰਾਂਗੇ। ਤੇ ਸਾਡੀ ਜਿਹੜੀ ਮੰਗ ਸੀ ਹਸਪੀਟਲ ਦੀ ਵਿਸ਼ੇਸ਼ ਸੀ ਵੀ ਹਸਪੀਟਲ ਦੇ ਵਿੱਚ ਇੱਕ ਚੌਂਕੀ ਹੋਣੀ ਚਾਹੀਦੀ, ਪੁਲਿਸ ਚੌਂਕੀ ਹੋਣੀ ਚਾਹੀਦੀ ਆ, ਜੋ ਕਿ ਬਾਕੀ ਜਿਹੜੇ ਜ਼ਿਲ੍ਹਾ ਹਸਪਤਾਲ ਆ ਉਹਨਾਂ ਸਾਰਿਆਂ ਦੇ ਵਿੱਚ ਹੈ। ਤੇ ਉਹਨੇ ਇਹਦਾ ਵੀ ਨੋਟਿਸ ਲਿਆ ਹੈਗਾ, ਕਹਿੰਦੇ ਇਹਦੇ ਬਾਰੇ ਵੀ ਅਸੀਂ ਜਲਦੀ ਕਰਾਂਗੇ ਵੀ ਪੁਲਿਸ ਚੌਂਕੀ ਦਾ ਵੀ ਕੋਸ਼ਿਸ਼ ਕਰਾਂਗੇ ਵੀ ਇੱਥੇ ਚੌਂਕੀ ਬਣੇ, ਤਾਂ ਕਿ ਇੱਥੇ ਵੀ ਅੱਗੇ ਤੋਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਆ ਉਦੋਂ ਤੋਂ ਆਪਾਂ ਬਚ ਸਕੀਏ। ਸਾਡੀ
ਦੋ ਘੰਟੇ ਲ- ਜਿਹੜੇ ਪਬਲਿਕ ਖੱਜਲ ਖੁਆਰ ਵੀ ਹੋਏ ਹੈ, ਤੇ ਤੁਸੀਂ ਕੀ ਕਰ ਸਕਦੇ ਹੋ?
ਇਹਦੇ ਬਾਰੇ ਸਾਡੀ ਐਮਰਜੈਂਸੀ ਚਾਲੂ ਹੈਗੀ ਆ, ਐਮਰਜੈਂਸੀ ਪੂਰੀ ਚੱਲ ਰਹੀ ਆ, ਦੋ ਘੰਟੇ ਬਸ, ਉਸ ਤੋਂ ਬਾਅਦ ਸਾਰੇ ਪੇਸ਼ੈਂਟ, ਸਾਰੇ ਡਾਕਟਰ, ਸਾਰੇ ਮਰੀਜ਼ ਦੇਖਣਗੇ, ਜਿਹੜੇ ਵੀ ਪੇਸ਼ੈਂਟ ਆਏ ਹੋਏ ਆ ਉਹਨਾਂ ਦਾ ਪੂਰਾ ਇਲਾਜ ਕੀਤਾ ਜਾਏਗਾ ਦਸ ਵਜੇ ਤੋਂ ਬਾਅਦ। Thank you. ਇਹ ਮਸਲਾ ਇਹ ਹੈ ਜੀ, ਈਐਸਆਈ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਐਸਐਮਓ ਸਾਹਿਬ ਹੈਗੇ ਆ, ਡਾਕਟਰ ਸੁਨੀਲ ਭਗਤ ਜੀ, ਉਹਨਾਂ ਦੇ ਨਾਲ ਬਹੁਤ ਹੀ ਇੱਕ ਅਣਸੁਖਾਵੀਂ ਘਟਨਾ ਵਾਪਰੀ ਹੈ। ਉਹਦੇ ਵਿੱਚ ਕੀ ਹੁੰਦਾ ਆ, ਹਸਪੀਟਲ ਇੱਕ ਪੇਸ਼ੈਂਟ ਆਂਦਾ ਆ ਤੇ ਹਸਪੀਟਲ ਦਾ ਸਿਸਟਮ ਬੰਦ ਹੋਣ ਕਰਕੇ ਓਪੀਡੀ ਦਾ ਪਰਚੀ ਨਹੀਂ ਕੱਟ ਹੋ ਰਹੀ ਸੀ, ਤੇ ਉਹ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸਾਰੇ ਹਸਪੀਟਲ ਦੇ ਵਿੱਚ ਹੱਲਾ ਕਰਦਾ ਆ ਤੇ ਉਹ ਹੱਲਾ ਕਰਕੇ ਉਹਨਾਂ ਦੇ ਰੂਮ ਦੇ ਵਿੱਚ ਪਹੁੰਚਦਾ ਆ ਤੇ ਉਹਨਾਂ ਨੂੰ ਵੀ ਪਰੇਸ਼ਾਨ ਕਰਦਾ ਵੀ ਤੁਸੀਂ ਇਹ ਹਸਪੀਟਲ ਦਾ ਸਿਸਟਮ ਬੰਦ ਹੈ, ਤੁਸੀਂ ਰਿਸਪੌਂਸੀਬਲ ਹੈ। ਤੇ ਉਹਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਸਮਝਾਉਣ ਦੀ, ਕਾਫੀ ਉਹਨਾਂ ਨਾਲ ਬਹਿਸ ਹੋਈ ਉਹਨਾਂ ਦੀ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਕੀ, ਉਹ ਕਲੈਪਸ ਕਰ ਜਾਂਦੇ ਆ, ਕਲੈਪਸ ਕਰਕੇ ਗਿਰ ਜਾਂਦੇ ਆ ਤੇ ਉਹਨਾਂ ਦੀ ਹਾਲਤ ਇਸ ਟਾਈਮ ਤੇ ਬਹੁਤ ਹੀ ਕ੍ਰਿਟੀਕਲ ਹੈ, ਵੈਂਟੀਲੇਟਰ ਤੇ ਆ। ਤੇ ਇਹ ਘਟਨਾ ਜਿਹੜੀ ਹੈਗੀ ਆ, ਇਹ ਸਾਡੀ ਜਿਹੜੀ ਪੀਸੀਐਮਐਸ ਐਸੋਸੀਏਸ਼ਨ ਨੇ ਆ ਉਹਦਾ ਉਹਨੇ ਜਾਣਿਆ ਇਹਦੇ ਬਾਰੇ ਤੇ ਇਹਦੇ ਵਿੱਚ ਪਾਇਆ ਗਿਆ ਵੀ ਜਿਹੜੀ ਹਸਪੀਟਲ ਦੇ ਵਿੱਚ ਸਿਕਿਉਰਿਟੀ ਆ ਉਹ ਕਾਫੀ ਕੰਪਰੋਮਾਈਜ਼ ਹੈਗੀ ਆ, ਸਿਕਿਉਰਿਟੀ ਕਈ ਜਗ੍ਹਾ ਹੈ ਹੀ ਨਹੀਂ ਆ। ਤੇ ਕੋਈ ਵੀ ਤੁਹਾਡੇ ਐਸਐਮਓ ਦੇ ਰੂਮ ਦੇ ਵਿੱਚ, ਕਿਉਂਕਿ ਕਾਫੀ ਵੱਡੀ ਪੋਸਟ ਹੈਗੀ ਆ, ਕੋਈ ਵੀ ਰੂਮ ਦੇ ਵਿੱਚ ਜਾ ਸਕਦਾ ਹੈ। ਜਿਹੜੀ ਮੈਡੀਕਲ ਅਫਸਰ ਉਹ ਵੀ ਕਲਾਸ ਵਨ ਆਫੀਸਰ ਆ, ਉਹਨਾਂ ਦੇ ਰੂਮ ਦੇ ਵਿੱਚ ਕੋਈ ਵੀ ਜਾ ਕੇ ਉਹਨਾਂ ਨਾਲ ਕੋਈ ਹੱਥੋਂ ਪਾਈ ਕਰ ਸਕਦਾ ਆ, ਕੋਈ ਧੱਕਾ ਮੁੱਕੀ ਕਰ ਸਕਦਾ ਆ। ਤੇ ਅਸੀਂ ਆਮ ਦੇਖਦੇ ਆ ਵੀ ਕਿੰਨੀ ਜ਼ਿਆਦਾ ਭੀੜ ਹੁੰਦੀ ਆ ਸਿਵਲ ਹਸਪੀਟਲ ਦੇ ਵਿੱਚ। ਤੇ ਉਹਦੇ ਬਾਰੇ ਸਾਡੀ ਐਸੋਸੀਏਸ਼ਨ ਨੇ ਮੰਗ ਕੀਤੀ ਸੀ ਵੀ ਚੌਵੀ ਆਵਰ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ ਹਸਪੀਟਲ ਦੇ ਵਿੱਚ। ਉਹਦੇ ਵਿਸ਼ੇ ਦੇ ਵਿੱਚ ਜਿਹੜੀ ਸਟ੍ਰਾਈਕ ਸੀ ਸਾਡੀ ਕੱਲ੍ਹ, ਜਿਹੜੀ ਹੈਲਥ ਮਿਨਿਸਟਰ ਨਾਲ ਗੱਲ ਹੋਈ ਆ, ਉਹਨੇ ਸਾਡੀਆਂ ਮੰਗਾਂ ਜਿਹੜੀਆਂ ਸਿਕਿਉਰਿਟੀ ਦੀਆਂ ਮੰਗ ਲਈਆਂ ਆ ਤੇ ਉਹਦੇ ਕਰਕੇ ਅੱਜ ਦੋ ਘੰਟੇ ਸਾਡੀ ਸਟ੍ਰਾਈਕ ਸੀ ਅੱਠ ਤੋਂ ਲੈ ਕੇ ਦਸ ਵਜੇ ਤੱਕ। ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਦੇ ਹਾਂ। ਤੇ ਸਾਡੀ ਕੱਲ੍ਹ ਜਿਹੜੇ ਐਸਐਸਪੀ ਸਾਡੇ Nawanshahr ਦੇ ਹੈਗੇ ਆ, ਉਹਨਾਂ ਦੇ ਨਾਲ ਗੱਲ ਹੋਈ ਸੀ ਤੇ ਉਹਨੇ ਸਾਡੀ ਸਪੋਰਟ ਕੀਤੀ ਹੈਗੀ ਆ। ਉਹ ਕਹਿੰਦੇ ਵੀ ਸਾਡੀ ਚੌਵੀ ਆਵਰ ਸਿਕਿਉਰਿਟੀ ਦਾ ਪ੍ਰਬੰਧ ਕਰਾਂਗੇ। ਤੇ ਸਾਡੀ ਜਿਹੜੀ ਮੰਗ ਸੀ ਹਸਪੀਟਲ ਦੀ ਵਿਸ਼ੇਸ਼ ਸੀ ਵੀ ਹਸਪੀਟਲ ਦੇ ਵਿੱਚ ਇੱਕ ਚੌਂਕੀ ਹੋਣੀ ਚਾਹੀਦੀ, ਪੁਲਿਸ ਚੌਂਕੀ ਹੋਣੀ ਚਾਹੀਦੀ ਆ, ਜੋ ਕਿ ਬਾਕੀ ਜਿਹੜੇ ਜ਼ਿਲ੍ਹਾ ਹਸਪਤਾਲ ਆ ਉਹਨਾਂ ਸਾਰਿਆਂ ਦੇ ਵਿੱਚ ਹੈ। ਤੇ ਉਹਨੇ ਇਹਦਾ ਵੀ ਨੋਟਿਸ ਲਿਆ ਹੈਗਾ, ਕਹਿੰਦੇ ਇਹਦੇ ਬਾਰੇ ਵੀ ਅਸੀਂ ਜਲਦੀ ਕਰਾਂਗੇ ਵੀ ਪੁਲਿਸ ਚੌਂਕੀ ਦਾ ਵੀ ਕੋਸ਼ਿਸ਼ ਕਰਾਂਗੇ ਵੀ ਇੱਥੇ ਚੌਂਕੀ ਬਣੇ, ਤਾਂ ਕਿ ਇੱਥੇ ਵੀ ਅੱਗੇ ਤੋਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਆ ਉਦੋਂ ਤੋਂ ਆਪਾਂ ਬਚ ਸਕੀਏ। ਸਾਡੀ
ਦੋ ਘੰਟੇ ਲ- ਜਿਹੜੇ ਪਬਲਿਕ ਖੱਜਲ ਖੁਆਰ ਵੀ ਹੋਏ ਹੈ, ਤੇ ਤੁਸੀਂ ਕੀ ਕਰ ਸਕਦੇ ਹੋ?
ਇਹਦੇ ਬਾਰੇ ਸਾਡੀ ਐਮਰਜੈਂਸੀ ਚਾਲੂ ਹੈਗੀ ਆ, ਐਮਰਜੈਂਸੀ ਪੂਰੀ ਚੱਲ ਰਹੀ ਆ। ਦੋ ਘੰਟੇ ਬਸ, ਉਸ ਤੋਂ ਬਾਅਦ ਸਾਰੇ ਪੇਸ਼ੈਂਟ, ਸਾਰੇ ਡਾਕਟਰ, ਸਾਰੇ ਮਰੀਜ਼ ਦੇਖਣਗੇ। ਜਿਹੜੇ ਵੀ ਪੇਸ਼ੈਂਟ ਆਏ ਹੋਏ ਆ ਉਹਨਾਂ ਦਾ ਪੂਰਾ ਇਲਾਜ ਕੀਤਾ ਜਾਏਗਾ ਦਸ ਵਜੇ ਤੋਂ ਬਾਅਦ। Thank.